ਉਸ ਦਾ ਜੋ ਅੱਜ
ਸਰ, ਪਤਾ ਹੀ ਯਾਰ, ਜਿਵੇਂ ਖਬਰਾਂ ਆ ਰਹੀਆਂ ਨੇ, ਇੱਕ ਮੈਡੀਕਲ ਕਾਲਜ ਕਲਕੱਤੇ ਦੇ ਵਿੱਚ ਇੱਕ ਰੇਪ ਐਂਡ ਮਰਡਰ ਹੋਇਆ ਪੋਸਟ ਗ੍ਰੈਜੂਏਟ ਸਟੂਡੈਂਟਸ ਦਾ, ਤੇ ਉਸ ਤੋਂ ਬਾਅਦ ਫਿਰ ਉਸੇ ਹਸਪੀਟਲ ਤੇ ਹਮਲਾ ਹੋਇਆ ਕੁਝ ਦਿਨ ਠਹਿਰ ਕੇ, ਬੜਾ ਆਰਗੇਨਾਈਜ਼ ਤਰੀਕੇ ਨਾਲ ਕਿ ਕੁਝ ਕੁ ਅਲਟੀਮੇਟਲੀ ਉਹਨਾਂ ਨੇ ਡਿਸੀਵ ਕੀਤਾ ਉੱਥੇ ਲੋਕਾਂ ਨੂੰ, ਪੁਲਿਸ ਨੂੰ ਵੀ, ਕਿ they are with us, ਪਰ ਜਦੋਂ ਉਹਨਾਂ ਨੇ ਉਹ ਬੈਰੀਕੇਡ ਤੋੜ ਕੇ ਅੱਗੇ ਆ ਗਏ ਤਾਂ they started beating and damaging the hospital. ਉਹਦੇ ਪ੍ਰੋਟੈਸਟ ਦੇ ਵਿੱਚ ਅੱਜ ਪੀਸੀਐਮਐਸ ਦੀ ਐਸੋਸੀਏਸ਼ਨ ਦੀ ਕਾਲ ਤੇ ਅਸੀਂ ਆਈਐਮਏ ਐਜ਼ ਏ ਸਪੋਰਟ ਆਏ ਹਾਂ ਤੇ IMA team, IMA doctor Charanjit Singh president, ਤੇ ਕੱਲ ਸਾਡੀ ਆਪਣੀ ਵੀ ਹੋਏਗੀ ਇਸ ਸੰਬੰਧ।
ਅੱਛਾ,
ਕੱਲ ਪੀਸੀਐਮ ਇਹ ਵੀ ਕਰਨਗੇ ਹੜਤਾਲ ਤੁਹਾਡੇ ਨਾਲ?
ਇਹਨਾਂ ਦਾ ਸਰ ਪਤਾ ਨਹੀਂ, ਇਹ ਸਾਨੂੰ ਪਤਾ ਹੋਣਾ, ਲੇਕਿਨ ਅਸੀਂ ਸਾਡਾ ਪ੍ਰੋਗਰਾਮ ਆ ਰਿਹਾ ਉੱਪਰੋਂ, ਸ਼ਾਮ ਤੱਕ ਫਾਈਨਲ ਹੋ ਜਾਏਗਾ।
ਡਾਕਟਰ ਨਾਲ ਦਰਿੰਦਗੀ ਹੋਈ ਆ, ਉਹਨੂੰ ਇਨਸਾਫ ਦੀ ਮੰਗ ਨੂੰ ਲੈ ਕੇ?
ਹਾਂਜੀ। ਬਿਲਕੁਲ ਸਰ, ਸੇਮ।
ਕੀ ਆਰੋਪੀ ਨੇ ਅਰੈਸਟ ਹੋ ਚੁੱਕੇ ਨੇ?
ਉਹ ਉਹਨਾਂ ਨੇ ਸਰ, ਜਿਨ੍ਹਾਂ ਨੇ ਹਮਲਾ ਕੀਤਾ, ਉਹਨਾਂ ਚੋਂ ਨੌ ਹੋ ਗਏ ਸੀ ਰਾਤ ਤੱਕ। ਉਸ ਤੋਂ ਬਾਅਦ ਕਿੰਨੇ ਹੋਏ ਨੇ ਕੁਝ ਪਤਾ ਨਹੀਂ, ਲੇਕਿਨ it was a organized type of attack ਕਿ ਉਹਨਾਂ ਨੇ ਡਿਸੀਵ ਕੀਤਾ। ਆਉਂਦੇ ਸਾਰ ਹੀ ਪੁਲਿਸ ਖੜੀ ਸੀ, ਬੈਰੀਕੇਡ ਲੱਗਿਆ ਸੀਗਾ, ਅੰਦਰ ਡਾਕਟਰ ਬੈਠੇ ਸੀਗੇ 200-300, ਤੇ ਉਹਨਾਂ ਨੇ "We want justice" ਦੇ ਨਾਅਰੇ ਲਾਏ ਆ ਕੇ, ਕਿ ਉਹ ਐਦਾਂ ਕੋਈ ਸੋਚ ਨਹੀਂ ਸਕਦਾ ਕਿ ਇੱਕਦਮ ਹਮਲਾ ਵੀ ਕਰ ਦੇਣਗੇ ਇਹ। ਸੋ ਰਾਦਰ ਉਹਨਾਂ ਨੇ ਇਹ ਕਿਹਾ ਵੀ ਇਹਨਾਂ ਨੂੰ ਆਉਣ ਦਿਓ, ਇਹ ਤਾਂ ਸਾਡੇ ਸਪੋਰਟਰ ਹੀ ਲੱਗਦੇ ਨੇ। ਲੇਕਿਨ ਜਦੋਂ ਹੀ ਉਹਨਾਂ ਨੇ ਬੈਰੀਕੇਡ ਤੋੜਿਆ, ਇਨ ਦਾ ਮੀਨ ਟਾਈਮ ਇਕੱਠੇ ਹੋਈ ਗਏ, ਹੋਈ ਹੋਏ, ਫਿਰ ਉਹਨਾਂ ਨੇ ਡੈਮੇਜ ਸ਼ੁਰੂ ਕਰਤਾ। ਡਾਕਟਰਾਂ ਦੇ ਮਗਰ ਭੱਜੇ, ਕੁੱਟੇ, ਉਹ ਡਾਕਟਰ ਲੁੱਕ ਕੇ ਜਾਨ ਬਚਾਈ ਤੇ ਕਾਫੀ ਡੈਮੇਜ ਹੋਇਆ ਉਸ ਹਸਪੀਟਲ।
ਅੱਛਾ ਸਰ, ਇਹ ਜਿਹੜਾ ਬੱਚਾ ਮਾਂ-ਬਾਪ ਪੜ੍ਹਾਉਂਦਾ ਬੱਚੇ ਨੂੰ, ਐਮਬੀਬੀਐਸ ਕਰਾਉਂਦਾ, ਐਮਡੀ ਕਰਾਉਂਦਾ, ਉਸ ਤੋਂ ਬਾਅਦ ਉਹ ਡਿਊਟੀ ਜੁਆਇਨ ਕਰਦਾ ਤੇ ਫਿਰ ਐਸੀ ਘਿਨਾਉਣੀ ਹਰਕਤ ਇਸ ਦੇਸ਼ ਦੇ ਵਿੱਚ ਹੋਣੀ ਇੱਕ ਸ਼ਰਮਨਾਕ ਕਾਰਨ ਹੈ।
ਬਿਲਕੁਲ ਸ਼ਰਮਨਾਕ ਆ, ਲੇਕਿਨ ਇਹਦਾ ਬਹੁਤ ਹੀ ਧਿਆਨ ਤਰੀਕੇ ਨਾਲ ਜਾਂ ਸੀਬੀਆਈ ਕਰ ਹੀ ਰਹੀ ਹੈ, ਵੈਸੇ ਤਾਂ ਉਹਨਾਂ ਨੇ ਸੀਬੀਆਈ ਨੂੰ ਦੇ ਦਿੱਤਾ case. It should be dealt with very severely, ਕਿਉਂਕਿ ਸਾਡੇ ਜਿਹੜੇ ਡਾਕਟਰ ਸਾਹਿਬਾਨ ਨੇ, they are easy target. ਉਹ ਆਪਣੇ ਬਿਜ਼ੀ, ਮੈਂ ਵੀ ਇੱਥੇ ਕੰਮ ਕੀਤਾ 15 ਸਾਲ, ਅਸੀਂ ਬਿਜ਼ੀ ਹੁੰਦੇ ਹਾਂ ਆਪਦੇ ਕੰਮ 'ਚ ਤੇ ਸਾਡੇ ਤੇ ਅਟੈਕ ਵੀ ਹੋ ਜਾਂਦਾ ਕਈ ਵਾਰ। ਅਸੀਂ ਆਪਣੇ ਆਪ ਨੂੰ ਪ੍ਰੋਟੈਕਟ ਕਰਨ ਦਾ ਸਮਾਂ ਹੀ ਨਹੀਂ ਮਿਲਦਾ ਸਾਨੂੰ।
ਕੀ ਮੰਗ ਆ ਤੁਹਾਡੀ, ਮੇਨ ਮੁੱਖ ਮੰਗ ਕੀ ਹੈ?
ਇਨਸਾਫ sir, to the family, to the doctor, security ਸਾਡੀ ਫੁੱਲ ਪ੍ਰੂਫ ਹੋਵੇ। ਤੇ ਪਰ ਮੈਂ ਆਪਣੇ ਡਾਕਟਰ ਸਾਹਿਬਾਨ ਨੂੰ ਵੀ ਅਸੀਂ ਕਹਾਂਗੇ ਕਿ ਥੋੜਾ ਜਿਹਾ ਆਪਣੇ ਆਪ ਨੂੰ ਟੋਨ ਅਪ ਰੱਖੋ। ਅਗਰ ਤੁਹਾਡੇ ਤੇ ਅਟੈਕ ਹੁੰਦਾ, nobody can save you if you do not save yourself. ਇਹ ਪੱਕਾ।
ਡਾਕਟਰ ਜਗਜੀਤ ਸਿੰਘ, ਸਿਵਲ ਹਸਪੀਟਲ malerkotla ਜੀ, ਐਸਐਮਓ ਸਾਹਿਬ, ਅੱਜ ਕਿਸ ਚੀਜ਼ ਨੂੰ ਲੈ ਕੇ ਤੁਸੀਂ ਰੋਸ ਪ੍ਰਦਰਸ਼ਨ ਕੀਤਾ?
ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਇੱਥੇ ਪਹੁੰਚਣ ਤੇ। ਅੱਜ ਮਿਤੀ 16 ਅਗਸਤ ਨੂੰ ਸਿਵਲ ਹਸਪਤਾਲ malerkotla ਵਿਖੇ ਪੀਸੀਐਮਐਸ ਐਸੋਸੀਏਸ਼ਨ ਤੇ ਸਪੈਸ਼ਲ ਡਾਕਟਰ ਐਸੋਸੀਏਸ਼ਨ ਦੇ ਸਾਂਝੇ ਸੱਦੇ ਤੇ ਅਸੀਂ ਇੱਥੋਂ ਦੇ ਡਾਕਟਰਾਂ ਨੇ ਪੂਰੇ ਪੰਜਾਬ ਦੇ ਨਾਲ ਰਲ ਕੇ ਹੜਤਾਲ ਕੀਤੀ ਹੈ। ਮਨ ਨਹੀਂ ਕਰਦਾ ਸੀਗਾ, ਅੱਜ ਸਵੇਰੇ ਕਾਫੀ ਪਰੇਸ਼ਾਨੀ ਹੋਈ ਮਰੀਜ਼ਾਂ ਨੂੰ ਦੱਸਣ ਨੂੰ, ਕਰਨ ਨੂੰ, ਪਰੰਤੂ ਪਿਛਲੇ ਦਿਨੀ ਜਿਹੜੀ ਇੱਕ ਮੰਦਭਾਗੀ ਘਟਨਾ ਕਲਕੱਤਾ ਵਿੱਚ ਵਾਪਰੀ ਹੈ, ਉਹ ਬਸ ਇੱਕ ਫਲੈਸ਼ ਪੁਆਇੰਟ ਸੀਗਾ। ਇਸ ਤੋਂ ਇਲਾਵਾ ਵੀ ਇੱਕਾ ਦੁੱਕਾ ਜਿਹੜੀਆਂ ਘਟਨਾਵਾਂ ਨੇ, ਉਹ ਡਾਕਟਰਾਂ ਨਾਲ ਬਦਸਲੂਕੀ ਦੀਆਂ, ਹਸਪਤਾਲਾਂ ਦੇ ਉੱਤੇ ਹਮਲੇ ਦੀਆਂ, ਡਾਕਟਰਾਂ ਨੂੰ ਬਲੈਕਮੇਲ ਕਰਨ ਦੀਆਂ, ਤੇ ਡਾਕਟਰ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਨਹੀਂ ਕਰ ਰਹੇ ਸੀ। ਭਾਵੇਂ ਕਿ ਪੰਜਾਬ ਸਰਕਾਰ ਨੇ ਸੰਨ 2008 ਦੇ ਵਿੱਚ ਹੀ ਮੈਡੀਕਲ ਤੇ ਹਸਪਤਾਲ ਜਿਹੜਾ ਸੁਰੱਖਿਆ ਕਾਨੂੰਨ ਲਾਗੂ ਕੀਤਾ ਸੀ। ਅਸੀਂ ਇਸ ਹਸਪਤਾਲ ਦੇ ਵਿੱਚ ਵੀ ਪਿਛਲੇ ਸਮੇਂ ਦੇ ਵਿੱਚ ਦੋ FIR ਜਿਹੜੀਆਂ ਨੇ, ਉਹ ਜਿਹੜੇ ਇਹੋ ਜਿਹੇ ਗਲਤ ਅਨਸਰ ਨੇ, ਜਿਹੜੇ ਡਾਕਟਰਾਂ ਨੂੰ ਵੀ ਨਹੀਂ ਬਖਸ਼ਦੇ, ਹਸਪਤਾਲਾਂ ਨੂੰ ਵੀ ਨਹੀਂ ਬਖਸ਼ਦੇ, ਉਹਨਾਂ ਤੇ ਵੀ ਅਟੈਕ ਕਰਦੇ ਨੇ, ਉਹਨਾਂ ਤੇ ਦਰਜ ਕੀਤੀਆਂ ਹੋਈਆਂ ਨੇ। ਉਹ ਇਸ ਵੇਲੇ ਅਦਾਲਤ ਦੇ ਧਿਆਨ ਵਿੱਚ ਨੇ। ਪਰੰਤੂ ਕੋਈ ਵੀ ਕਾਨੂੰਨ ਜਿਹੜਾ ਉਹ ਇੱਕ ਡੈਟਰੈਂਟ ਹੁੰਦਾ, ਉਹ ਸਿਰਫ ਇੱਕ ਲੈਵਲ ਤੱਕ, ਜਦੋਂ ਕੋਈ ਘਟਨਾ ਵਾਪਰ ਜਾਂਦੀ ਹੈ ਉਸ ਤੋਂ ਬਾਅਦ ਵਾਸਤੇ ਹੁੰਦਾ। ਸਾਡਾ ਜਿਹੜਾ ਅੱਜ ਦਾ ਰੋਸ ਹੈ ਸਰਕਾਰ ਨਾਲ, ਉਹ ਹੈ ਕਿ ਕਿਉਂ ਡਾਕਟਰਾਂ ਵਿੱਚ ਅਸੁਰੱਖਿਆ ਦੀ ਭਾਵਨਾ ਹੈ? ਕਿਉਂ ਸਾਡੇ ਹਸਪਤਾਲ ਤੇ ਸਾਡੀਆਂ ਜਿਹੜੀਆਂ ਇਹ ਸੰਸਥਾਵਾਂ ਨੇ, ਜਿਹੜੀਆਂ ਲੋਕ ਸੇਵਾ ਲਈ ਬਣੀਆਂ ਨੇ, ਇਹ ਕਿਉਂ ਇਸ ਤਰ੍ਹਾਂ ਆਪਣੇ ਆਪ ਨੂੰ ਮਹਿਸੂਸ, ਡਰੇ ਡਰੇ, ਡਰ ਕੇ, ਸਹਿਮ ਕੇ ਕੰਮ ਕਿਉਂ ਕਰਨ? ਸਾਡਾ ਰੋਸ ਸਿਰਫ ਇਸ ਗੱਲ ਤੇ ਹੈ। ਜ਼ਰੂਰੀ ਹੈ ਉਸ ਬੇਟੀ ਨੂੰ, ਜਿਹੜੀ ਕਿ ਇੱਕ ਬਹੁਤ ਹੀ ਮੱਧ ਵਰਗੀ ਪਰਿਵਾਰ ਚੋਂ ਆਈ ਸੀ, ਕਿੰਨੀਆਂ ਆਸ਼ਾਵਾਂ ਸੀ ਤੇ ਉਹਦੇ ਮਾਪਿਆਂ ਨੂੰ ਕੀ ਕੀ ਉਹਦੇ ਵਾਸਤੇ ਸੁਪਨੇ ਸੀਗੇ, ਤੇ ਜਿਸ ਦਰਿੰਦਗੀ ਨਾਲ ਉਹਦਾ ਮੌਤ ਦਾ ਉਹਨੂੰ ਜਿਹੜਾ ਸਾਹਮਣਾ ਕਰਨਾ ਪਿਆ ਤੇ ਉਹ ਦਰਿੰਦਿਆਂ ਨੇ ਜੋ ਕੀਤਾ, ਉਹਦੇ ਲਈ ਇਨਸਾਫ ਤਾਂ ਪੁਰਜ਼ੋਰ ਸਾਡੀ ਮੰਗ ਹੈ, ਪਰ ਉਸ ਤੋਂ ਇਲਾਵਾ ਸਾਡੀ ਪੰਜਾਬ ਸਰਕਾਰ ਤੋਂ ਜਿਹੜੀ ਅੱਜ ਦੇ ਸਮੇਂ ਦੀ ਮੰਗ ਹੈ, ਉਹ ਇਹ ਹੈ ਕਿ ਹਸਪਤਾਲਾਂ ਵਾਸਤੇ ਵੱਖਰਾ ਸਿਕਿਉਰਿਟੀ ਦਾ ਪੁਖਤਾ ਇੰਤਜ਼ਾਮ ਹੋਵੇ। ਇਹ ਨਹੀਂ ਹੈ ਸਰਕਾਰ ਦੇ ਧਿਆਨ 'ਚ ਨਹੀਂ ਹੈ, ਸਰਕਾਰ ਕਰ ਵੀ ਰਹੀ ਹੈ, ਪਰ ਸਾਨੂੰ ਕਿਹਾ ਜਾਂਦਾ ਕਿ ਆਪਣੇ ਯੂਜ਼ਰ ਚਾਰਜਿਸ 'ਚੋਂ ਸਿਕਿਉਰਿਟੀ ਗਾਰਡ ਰੱਖੋ। ਹਸਪਤਾਲ ਤਾਂ ਪਹਿਲਾਂ ਹੀ ਸਾਰੀਆਂ ਸੇਵਾਵਾਂ ਮੁਫਤ ਦੇ ਰਹੇ ਨੇ।
ਤੇ ਉਹਨਾਂ ਵਿੱਚੋਂ ਅਸੀਂ ਕਿਵੇਂ ਸਿਕਿਉਰਿਟੀ ਗਾਰਡ ਰੱਖੀਏ? ਇਸ ਤੋਂ ਇਲਾਵਾ ਸਾਡੇ ਕੋਲ ਪੁਲਿਸ ਦਾ ਪ੍ਰਬੰਧ ਹੈ, ਚੌਂਕੀ ਬਣਾ ਕੇ ਦਿੱਤੀ ਹੋਈ ਹੈ, ਪਰੰਤੂ ਏਡੇ ਵੱਡੇ ਹਸਪਤਾਲ ਲਈ, ਜਿਹਦੀ ਕਿ ਅਜੇ ਤੱਕ ਚਾਰ ਦੀਵਾਰੀ ਵੀ ਸੁਰੱਖਿਅਤ ਨਹੀਂ ਹੈ, ਉਹਦੇ ਪ੍ਰਬੰਧ ਕਰਨਾ, ਉਹ ਸਾਰੀਆਂ ਚੀਜ਼ਾਂ ਵਾਸਤੇ ਸਾਡੀ ਬੇਨਤੀ ਆ ਪ੍ਰੈਸ ਦੇ ਰਾਹੀਂ ਕਿ ਇਸ ਤਰ੍ਹਾਂ ਦੀਆਂ ਘਟਨਾਵਾਂ ਨਾ ਹੋਣ, ਉਹਨਾਂ ਨੂੰ ਰੋਕਣ ਲਈ ਸੁਰੱਖਿਆ ਦੇ ਪੁਖਤਾ ਪ੍ਰਬੰਧ ਕੀਤੇ ਜਾਣ। ਵੱਖਰੀ ਇੱਕ ਫੋਰਸ ਬਣਾ ਕੇ, ਜਿਹੜੀ ਜਿਵੇਂ ਕਿ ਸੜਕ ਸੁਰੱਖਿਆ ਫੋਰਸ ਹੈ, ਇਵੇਂ ਹਸਪਤਾਲ ਸੁਰੱਖਿਆ ਫੋਰਸ ਬਣਾ ਕੇ ਸਾਨੂੰ ਜਿਹੜਾ ਇਹ ਸੁਖਾਵਾਂ ਮਾਹੌਲ ਹੈ, ਉਹ ਦਿੱਤਾ ਜਾਵੇ।
ਅੱਛਾ ਸਰ, ਅਗਰ ਸੀਬੀਆਈ ਜਾਂਚ ਕਰ ਰਹੀ ਆ ਤਾਂ ਸੀਬੀਆਈ ਜਾਂਚ ਕਰਨ ਤੋਂ ਬਾਅਦ ਅਗਰ ਫਿਰ ਵੀ ਉਸ ਨੂੰ ਇਨਸਾਫ ਨਹੀਂ ਮਿਲਦਾ ਤਾਂ ਅਗਲਾ ਐਕਸ਼ਨ ਕੀ ਹੋਏਗਾ?
ਦੇਖੋ, ਇਸ ਤਰ੍ਹਾਂ ਨਹੀਂ, ਭਾਰਤ ਦਾ ਸੰਵਿਧਾਨ ਹੈ, ਕਾਨੂੰਨ ਆ, ਸੰਸਥਾਵਾਂ ਨੇ, ਉਹ ਸਾਨੂੰ ਉਹਦੇ ਉੱਤੇ ਪੂਰਾ ਮਾਣ ਹੈ। ਜਿਹੜੀ ਘਟਨਾ ਹੋਈ ਹੈ, ਉਹਦਾ ਸਾਡਾ ਰੋਸ ਜਿਹੜਾ ਹੈ ਪ੍ਰਗਟ ਕਰਨਾ ਜਿਹੜਾ ਜਾਇਜ਼ ਹੈ, ਪਰੰਤੂ ਸਾਨੂੰ ਵਿਸ਼ਵਾਸ ਹੈ ਕਿ ਉਹ ਦੋਸ਼ੀ ਜ਼ਰੂਰ ਹੀ ਪਕੜੇ ਜਾਣਗੇ ਤੇ ਉਹਨਾਂ ਨੂੰ ਬਣਦੀ ਸਜ਼ਾ ਵੀ ਮਿਲੇਗੀ।
ਪ੍ਰੋਟੈਸਟ ਕਿੰਨੀ ਦੇਰ ਚੱਲਣਾ ਜੀ ਇਹ?
ਆਹ ਦੇਖੋ, ਇਹ ਅੱਜ ਦੀ ਜਿਹੜੀ ਕਾਲ ਹੈ, ਕੱਲ ਜਦੋਂ ਜਥੇਬੰਦੀ ਦੀ ਮੀਟਿੰਗ ਹੋਈ ਸੀ, ਤਾਂ ਉਸ ਤੋਂ ਬਾਅਦ ਚ ਇਹ ਨਹੀਂ ਕਿ ਸਰਕਾਰ ਨੇ ਕਦਮ ਨਹੀਂ ਲਿਆ, ਸਰਕਾਰ ਨੇ ਆਪਦੀ ਮੀਟਿੰਗ ਕੀਤੀ ਸੀ, ਪਰ ਸਾਨੂੰ ਉਹ ਪੁਖਤਾ ਭਰੋਸਾ ਨਹੀਂ ਦੇ ਸਕੇ। ਤੇ ਇਸ ਕਰਕੇ ਅਸੀਂ ਜਿਹੜੇ ਰੈਜ਼ੀਡੈਂਟ ਡਾਕਟਰ ਐਸੋਸੀਏਸ਼ਨ ਹੈ, ਜਿਹੜੇ ਸਾਰੇ ਮੈਡੀਕਲ ਕਾਲਜਾਂ ਦੇ ਰੈਜ਼ੀਡੈਂਟ ਹੈ, ਉਹਨਾਂ ਵਿੱਚ ਤਿੱਖਾ ਰੋਹ ਸੀ ਤੇ ਉਹਨਾਂ ਨੇ ਅੱਜ ਕਾਲ ਦਿੱਤੀ ਸੀ। ਅੱਜ ਉਹਨਾਂ ਦੇ ਨਾਲ ਅਸੀਂ ਰਲ ਕੇ ਜਿਹੜਾ ਉਹਨਾਂ ਨਾਲ ਜਿਹੜਾ ਸਮਰਥਨ ਦਿੱਤਾ ਹੈ ਤੇ ਅੱਗੇ ਦਾ ਜਿਹੜਾ ਪ੍ਰੋਗਰਾਮ ਹੈ, ਉਹ ਅੱਜ ਸ਼ਾਮ ਤੱਕ ਪਤਾ ਲੱਗੇਗਾ।